ਫੇਰ ਉਸੇ ਗੱਲ ਤੇ ਆ ਗਿਆ ਨਾ ਸੀ ਇਹ ਜਿਹਨੂੰ ਸ਼ਹਿ ਦਿੰਨੇ ਆ ਨਾ ਦਈਏ ਠੀਕ ਹੈ ਮਲੰਗ ਉਹਨੇ ਮਲੰਗ ਤੁਸੀਂਓ ਜਿਹੜੇ ਕੁੱਤੇ ਕੰਮ ਕਰਦੇ ਹੋ ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਹਲੋ ਹਲੋ ਹਾਂ ਵੀ ਦੱਸ ਦੱਸ ਹਾਂ ਗੋਲਡ ਆ ਮਿਕਰਮ ਰਾਣੀ ਬੋਲ ਰਿਹਾ ਹਾਂ ਹਾਂ ਮੈਂ ਬਿਕਰਮ ਬੋਲ ਰਿਹਾ ਹਾਂ ਦੱਸ ਹਾਂ ਹਾਂ ਕੋਸ ਮੈਂ ਕਿਹਾ ਮਾਰਦਾ ਆ ਪਰ ਇੱਕ ਜੀ ਤੁਹਾਡੀ ਨੀਅਤ ਆ ਆਵਾਜ਼ ਹਾਂ ਜੀ ਜੀ ਕਿ ਮੈਂ ਕਿਹਾ ਮੈਂ ਮਗਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ ਹਾਂ ਜੀ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਨੇ ਹੋ ਨਾ ਤੁਹਾਨੂੰ ਪਤਾ ਤੈਨੂੰ ਹਾਂ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ ਉਹ ਪਤਾ ਹੀ ਹੈ ਤੈਨੂੰ ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈ ਠੀਕ ਹੈ ਸਾਬ ਜੀ ਤੇਰੀ ਮੁਖਬਰ ਨਹੀਂ ਸੀਗੀ ਹੈ ਜਿਹੜਾ ਤੇਰਾ ਮੁਖਬਿਰ ਸੀ ਤੇ ਜਾਣੇ ਤੂੰ ਤੇਰਾ ਮੁਖਬਰ ਨਹੀਂ ਸੀ ਖਾਣ ਕਰਦੇ ਨਹੀਂ ਸੌਣ ਨਹੀਂ ਫੁੱਟੂ ਗੱਲ ਨਹੀਂ ਕਰਨੀ ਗੱਲ ਸੁਣ ਕਰਦੇਆਂ ਕਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਫੋਨ ਕੀਤਾ ਬੰਦਿਆਂ ਦੀ ਗੱਲ ਕਰ ਮੇਰੇ ਨਾਲ ਠੀਕ ਹੈ ਕਰਦੇਆਂ ਦੀ ਸੌਂ ਸੂਖਾਂ ਵਾਲੀ ਗੱਲ ਨਹੀਂ ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ ਥੋੜੇ ਬੰਦੇ ਨੇ ਇਹ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਤੁਹਾਡੇ ਸੌ ਰੌਲੇ ਨੇ ਇਹ ਬੇਵਕੂਫੀਆਂ ਨੇ ਜਿਹੜਾ ਅੰਕਿਤ ਮਰਿਆ ਉਹ ਆਪਦੇ ਆਪਦੀਆਂ ਹਰਕਤਾਂ ਕਰਕੇ ਮਰਿਆ ਭੈਣ ਜੋ ਬੱਚਿਆਂ ਦੇ ਕੋਈ ਗੋਲੀਆਂ ਮਾਰਦਾ ਉਹਨਾਂ ਨੂੰ ਕੋਈ ਦੋ ਕੰਦ ਬਣਾਉਂਦਾ ਵੱਡਾ ਉਹ ਦਲੇਰ ਸੀ ਠੀਕ ਹੈ ਨਾ ਚੰਗੀ ਗੱਲਾਂ ਬਾਰੇ ਬੋਲ ਕਰਦੀਆਂ ਕਰਿਓ ਚੰਗੀ ਗੱਲਾਂ ਚੰਗੀ ਗੱਲਾਂ ਕਿ ਨਹੀਂ ਰੱਖੀ ਚੰਗੀ ਗੱਲ ਆ ਉਹਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ ਕਰੀ ਚੱਲੋ ਸਾਡਾ ਮੇਰਾ ਤਾਂ ਕੋਈ ਦੇਦੇ ਚ ਲੈਣ ਦੇ ਨਹੀਂ ਨਾ ਤਾਂ ਆਪਦਾ ਕਰੋ ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਅਭੰਕਿਤ ਦਾ ਕਰਿਆ ਸੀ ਫਲਾਣਾ ਅੰਕਿਤ ਦਾ ਆਪ ਦੇ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ ਉਹ ਐਡਾ ਦਲੇਰ ਤੇ ਫਿਰ ਕਰਦਾ ਠੀਕ ਹੈ ਨਾ ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਤੀ ਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ ਯਾਦ ਆ ਜਦੋਂ ਅਟੈਕ ਕੀਤਾ ਸੀ ਉਹ ਤੋਂ ਵੀ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਸਾਡਾ ਕੋਈ ਰੋਲ ਨਹੀਂ ਫੇਰਾ ਹਰ ਸਾਲਾ ਨਰਿੰਦਰ ਨਰੁੰਦਾ ਜਿਹੜਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਤੂੰ ਕਹਿੰਦੇ ਅਸੀਂ ਗਲਤ ਕੰਮ ਨਹੀਂ ਕਰਦੇ ਜੀ ਅਸੀਂ ਆਹ ਅੱਤਵਾਦੀ ਵਾਲੇ ਜਿੰਨੀ ਪੈਂਦੇ ਉਹ ਕਿਹੜੇ ਨੇ ਹੈ ਪ੍ਰਦੀਪ ਦਾ ਇਹ ਕੌਣ ਆ ਪ੍ਰਦੀਪ ਮਹਾਰਾਜ ਜਿਹੜਾ ਹਾਂ है। करना करना कोई गल कोई ਮੇਰੇ ਲਈ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਸਿੱਧੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਜੇ ਤੂੰ ਆਪਦਾ ਕਰਨਾ ਅਸੀਂ ਬਹੁਤ ਉਸੂਲੀ ਆ ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ ਤੂੰ ਤਾਂ ਹੱਜਾ ਆਇਓ ਤੁਹਾਨੂੰ ਇੰਨੇ ਸਾਲ ਹੋ ਗਏ ਇਹੀ ਕੁਛ ਕਰਦੇ ਨੂੰ ਠੀਕ ਹੈ ਨਾ ਬਹੁਤ ਆਏ ਤੇ ਸਹੀ ਰਾਹ ਦਿਖਾਵਾਂਗੇ ਸਹੀ ਰਾਹ ਤੁਹਾਨੂੰ ਦਿਖਾਵਾਂਗੇ ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜੇ ਵਾਲੇ ਦੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਬਰਾਬਰ ਆ ਕੁੱਤੇ ਘੋੜੇ ਕਦੇ ਠੀਕ ਹੈ ਨਾ ਪਰ ਜਿਹੜੀ ਆ ਗਲਤ ਫਰਮੀਆਂ ਨੇ ਤੁਹਾਨੂੰ ਵੀ ਆ ਮੁਖਬਰ ਫਲਾਟਾ ਦੀ ਮੁਖਬਰ ਇਹ ਜੀ ਉਹ ਤੁਹਾਡੀਆਂ ਕਰੀ ਜਾਓ ਆਪਦੀਆਂ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਅਰੇ ਰਾਤ ਦੇ ਤੂੰ ਹੀ ਕਾਲ ਕਰ ਰਿਹਾ ਸੀ ਮੇਰੇ ਕੋਲ ਇਹ ਨੰਬਰ ਨਹੀਂ ਸੀ ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ ਮੈਂ ਚੱਕਿਆ ਨਹੀਂ ਤਾਹੀ ਮੈਂ ਤੇ ਪਤਲੇ ਅਨਨੋਨ ਨੰਬਰ ਆ। ਤੁਹਾਨੂੰ ਇੰਨੇ ਕਿਉਂ ਠੀਕ ਆ ਪੁਲਿਸਿੰਗ ਕਰ ਰਹੇ ਹੋ ਮੇਰੇ ਪਾਸ ਖੜ੍ਹਦੇ ਹੋ ਇੰਨੇ ਚਿੱਤੇ ਆ ਮੈਨੂੰ ਤੁਸੀਂ ਕਿਰਦੇ ਹੋ। ਨਾ ਨਾ ਗੋਲੇ ਗੋਲੇ ਤੂੰ ਵੀ ਇੱਥੋਂ ਹੀ ਆ ਗੱਲ ਸਮਝ ਲੈ ਮੇਰੀ ਨਾ ਸੀ ਐਜੇ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਆ ਤੂੰ ਮੈਨੂੰ ਕਹਿੰਦਾ ਸੀ ਜੇ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਵਾਲੇ ਕੰਮ ਨਹੀਂ ਜੀ ਕੁਛ ਨਹੀਂ ਜੀ ਆ ਪ੍ਰਦੀਪ ਆੜਾ ਫਿਰ ਆਰਪੀਜੀ ਚ ਨਰੇਸ਼ ਆ ਗਿਆ ਕਿ ਕੰਮ ਸੀਗੇ ਆਪਣੀ ਗੱਲ ਨਹੀਂ ਰਹੀ ਸੀ ਉਦੋਂ ਇਹ ਕਹਿੰਦੇ ਛੋਟੀ ਵਿਕਰਮ ਪਹਿਲਾਂ ਨਾ ਵਿਕਰਮ ਅੱਜ ਐਸਾ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਸੀ ਅਸੀਂ ਹੱਤਿਆਤੀ ਹੋ ਗਏ ਤੁਸੀਂ ਨਹੀਂ ਗੁਰੂ ਪ੍ਰਣ ਸਾਹਿਬ ਨਾਲ ਪੂਰੇ ਮੱਥਾ ਟੇਕਦੇ ਜਾ ਕੇ ਟੇਕਦੇ ਐਸੇ ਟੇਕਦੇ ਕੋਈ ਕਾਨੂੰਨ ਵੀ ਆ ਤੇਰੇ ਕੋਲੇ ਕੀ ਹੱਕਾ ਕਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਨਾ ਆਰਪੀਜੀ ਤੇ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਉਹ ਥੋੜਾ ਬੰਦਾ ਨਹੀਂ ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਹੀ ਬਰਾਬਰ ਨੇ ਕੁੱਤੇ ਗਧੇ ਘੋੜੇ ਜਿੰਨੇ ਵੀ ਇਹ ਸਾਰੇ ਇੱਕ ਬਰਾਬਰ ਆ ਜੋ ਗਲਤ ਕਰੂ ਹੋ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਆ ਨਾ ਬਿਲਕੁਲ ਸਹੀ ਗੱਲ ਆ ਬਾਕੀ ਆ ਤੂੰ ਕਦੇ ਅਜੇ ਮਾਰਤਾ ਅਜੇ ਰਾਣਾ ਮਾਰਤਾ ਕਦੇ ਕੋਈ ਮਾਰਤਾ ਉਹ ਤੁਹਾਡੀ ਮਰਜ਼ੀ ਆ ਕਰੋ ਹਲੋ ਉਹ ਤੁਹਾਡੇ ਆਪ ਦੇ ਰੌਲੇ ਆ ਉਹ ਤੁਹਾਡੇ ਆਪ ਦੇ ਰੌਲੇ ਆ ਆਪ ਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕੰਮ ਅਸ ਤਾਂ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਦੇ ਅਸੀਂ ਇਹ ਮਾਰਤਾ ਉਹ ਮਾਰਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੀ ਦਰ ਹੈਗੇ ਆ ਠੋਕੇ ਕਰਾਂਗੇ ਸਹੀ ਕੰਮ ਕਰਾਂਗੇ ਠੀਕ ਹੈ ਨਾ ਕੋਈ ਸਾਡੇ ਲਈ ਥੋਡੀ ਪਾਰਟੀ ਨਹੀਂ ক্লোਜ਼ ਕੋਈ ਉਹਨਾਂ ਦੇ ਨਹੀਂ ਪਹਿਲਾਂ ਦੇ ਵੇਲੇ ਤੈਨੂੰ ਇਹ ਕਿਹਾ ਸੀ ਠੀਕ ਹੈ ਨਾ ਹਲੋ ਕੀ ਕਰੇ ਮੇਰੀ ਜਾਨ ਮੇਰੀ ਜਾਨ ਤੂੰ ਫੇਰ ਉਸੇ ਗੱਲ ਤੇ ਆ ਗਿਆ ਨਾ ਸੀ ਇਹੋ ਜਿਹੇ ਨੂੰ ਸ਼ਹਿ ਦਿੰਨੇ ਆ ਨਾ ਦਈਏ ਠੀਕ ਹੈ ਮਲੰਗ ਉਹਨੇ ਮਲੰਗ ਤੁਸੀਂੋਂ ਜਿਹੜਾ ਕੁੱਤੇ ਕੰਮ ਕਰਦੇ ਹੋ ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਪਰ ਜਿਹੜਾ ਤੁਸੀਂ ਆ ਲੱਗਿਓ ਇਹਨੂੰ ਮਾਰ ਕੇ ਪਾਤੀ ਉਹਨੂੰ ਮਾਰ ਕੇ ਪਾਤੀ ਪਹਿਲਾਂ ਮੰਨਾ ਮਾਰਤਾ ਉਹ ਮਾਰਤਾ ਤੂੰ ਸਹੀ ਗੱਲ ਕਰ ਰਿਹਾ ਜਿਹੜੇ ਕਰਨੀ ਆ ਹਾਲੇ ਤੁਸੀਂ ਮੈਨੂੰ ਅੰਕਿਤ ਕੋਲੋਂ ਭਾਦੂ ਨੇ ਕੋਈ ਕੰਮ ਕੀਤਾ do